ਮਾਰਚ ਤੋਂ ਬਦਲ ਜਾਣਗੇ ਇਹ ਨਿਯਮ, ਤੁਹਾਡੀ ਜੇਬ ਤੇ ਹੋਵੇਗਾ ਸਿੱਧਾ ਅਸਰ। ਐਲਪੀਜੀ, ਫਾਸਟੈਗ ਤੋਂ ਲੈ ਕੇ ਬੈਂਕ ਵਰਗੀਆਂ ਚੀਜ਼ਾਂ 'ਚ ਹੋਣ ਜਾ ਰਿਹਾ ਬਦਲਾਅ। ਅਕਸਰ ਹੀ ਦੇਖਿਆ ਜਾਂਦਾ ਹੈ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਕੋਈ ਨਾ ਕੋਈ ਬਦਲਾਅ ਆਉਂਦੇ ਰਹਿੰਦੇ ਨੇ ਤੇ ਆਮ ਲੋਕਾਂ ਦੀ ਜੇਬ ਤੇ ਕੋਈ ਨਾ ਕੋਈ ਅਸਰ ਪੈਂਦਾ ਰਹਿੰਦਾ ਹੈ। ਇੱਕ ਵਾਰ ਫੇਰ ਹੁਣ ਮਾਰਚ ਮਹੀਨੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਤੇ ਮਾਰਚ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਈ ਵੱਡੇ ਬਦਲਾਅ ਆ ਸਕਦੇ ਨੇ। ਇਸ ਤੋਂ ਪਹਿਲਾਂ ਹੀ ਜੇ ਗੱਲ ਕਰੀਏ ਆਪਾਂ ਐਲਪੀਜੀ ਦੀ, ਐਲਪੀਜੀ ਨੂੰ ਲੈ ਕੇ ਪਹਿਲਾਂ ਅਸੀਂ ਗੱਲ ਕਰਦੇ ਪਏ ਸੀ। ਐਲਪੀਜੀ ਦੀ ਕੀਮਤਾਂ ਦੇ ਵਿੱਚ ਅਕਸਰ ਹੀ ਕੋਈ ਨਾ ਕੋਈ ਬਦਲਾਅ ਦੇਖਿਆ ਜਾਂਦਾ ਰਹਿੰਦਾ ਹੈ। ਐਲਪੀਜੀ ਦੀ ਜੇ ਅਸੀਂ ਗੱਲ ਕਰਦੇ ਹਾਂ, ਮਹੀਨੇ ਦੇ ਪਹਿਲੇ ਤਰੀਕ ਤੋਂ ਹੀ, ਸ਼ੁਰੂਆਤ ਤੋਂ ਹੀ ਐਲਪੀਜੀ ਨੂੰ ਲੈ ਕੇ ਚਰਚਾ ਸ਼ੁਰੂ ਹੋ ਜਾਂਦੀ ਕਿ ਐਤਕੀ ਕੁਝ ਬਦਲਾਅ ਹੋਏਗਾ ਜਾਂ ਨਹੀਂ। ਪਹਿਲੇ ਨੰਬਰ ਤੇ ਜੇ ਦੇਖਿਆ ਜਾਵੇ, ਹੁਣ ਫਰਵਰੀ ਦੇ ਵਿੱਚ ਤਾਂ ਐਲਪੀਜੀ ਦੇ ਦਾਮ ਦੀ ਜਿਹੜੀ ਗੱਲ ਕਰਦੇ ਆ ਉਹ ਉਹੀ ਰੱਖੇ ਗਏ ਸੀ, ਪਰ ਹੁਣ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਸ਼ਾਇਦ ਐਲਪੀਜੀ ਦੇ ਕੁਝ ਲੈ ਕੇ ਐਲਪੀਜੀ ਨੂੰ ਲੈ ਕੇ ਕੁਝ ਦਾਮ ਦੇ ਵਿੱਚ ਬਦਲਾਅ ਹੋ ਸਕਦਾ ਹੈ ਇੱਕ ਮਾਰਚ ਤੋਂ, ਮਾਰਚ ਦੀ ਸ਼ੁਰੂਆਤ ਨੂੰ। ਤੇ ਹੁਣ ਇਸ ਨੂੰ ਵੀ ਲੈ ਕੇ ਆਮ ਆਦਮੀ ਦੀ ਜੇਬ ਤੇ ਅਸਰ ਪੈਂਦਾ ਦਿਖਾਈ ਦੇ ਸਕਦਾ ਹੈ। ਦੂਜੇ ਨੰਬਰ ਤੇ ਅਸੀਂ ਗੱਲ ਕਰ ਲੈਂਦੇ ਹਾਂ ਫਾਸਟੈਗ ਨੂੰ ਲੈ ਕੇ। ਬਿਲਕੁਲ, ਜੇ ਫਾਸਟੈਗ ਨੂੰ ਲੈ ਕੇ ਅਸੀਂ ਗੱਲ ਕਰੀਏ ਤਾਂ ਫਾਸਟੈਗ ਜਿਹੜਾ ਹੈ ਐਨ ਐਚ ਏ ਆਈ ਦੇ ਵੱਲੋਂ ਜਾਰੀ ਕੀਤਾ ਜਾਂਦਾ ਹੈ। ਫਾਸਟੈਗ ਅਜਿਹੇ 'ਚ ਜਾਣਨਾ ਜ਼ਰੂਰੀ ਹੈ ਕਿ ਆਖਰ ਹੈ ਕੀ। ਇਸ ਦੇ ਵਿੱਚ ਕੇ ਵਾਈ ਸੀ ਨੂੰ ਅਪਡੇਟ ਕਰਨ ਨੂੰ ਲੈ ਕੇ ਐਤਕੀ ਜਾਣਕਾਰੀ ਦਿੱਤੀ ਗਈ ਹੈ। ਕੇ ਵਾਈ ਸੀ ਨੂੰ ਅਪਡੇਟ ਕਰਨ ਦੀ ਇੱਕ ਮਿਤੀ ਤੈਅ ਕੀਤੀ ਗਈ ਹੈ ਜੋ ਕਿ ਉਨੱਤੀ ਫਰਵਰੀ ਦੀ ਰੱਖੀ ਗਈ ਹੈ, ਪਰ ਜੇਕਰ ਤੁਸੀਂ ਇਸ ਮਿਤੀ ਤੱਕ ਫਾਸਟੈਗ ਦੀ ਕੇ ਵਾਈ ਸੀ ਨੂੰ ਅਪਡੇਟ ਨਹੀਂ ਕਰਵਾਉਂਦੇ ਹੋ ਤਾਂ ਇਹ ਬਲੈਕ ਲਿਸਟ ਕਰ ਦਿੱਤੀ ਜਾਵੇਗੀ। ਤੁਹਾਡੀ ਕੇ ਵਾਈ ਸੀ ਜਿਹੜੀ ਹੈ ਉਹ ਬਲੈਕ ਲਿਸਟ ਕਰ ਦਿੱਤੀ ਜਾਏਗੀ। ਤਾਂ ਅਜਿਹੇ ਦੇ ਵਿੱਚ ਫਾਸਟੈਗ ਨੂੰ ਦੇਖਿਆ ਜਾ ਰਿਹਾ ਅਪਡੇਟ ਕਰਵਾਉਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਬਲੈਕ ਲਿਸਟ ਕਰ ਦਿੱਤਾ ਜਾਏਗਾ। ਤੀਜੇ ਨੰਬਰ ਤੇ ਅਸੀਂ ਗੱਲ ਕਰ ਲੈਂਦੇ ਹਾਂ ਸਭ ਤੋਂ ਪਹਿਲਾਂ I T ਦੀ, ਯਾਨੀ ਕਿ ਸੋਸ਼ਲ ਮੀਡੀਆ ਦੀ। ਸੋਸ਼ਲ ਮੀਡੀਆ ਦੇ ਵਿੱਚ ਐਕਸ ਯਾਨੀ ਕਿ ਟਵਿੱਟਰ, ਫੇਸਬੁੱਕ, ਇੰਸਟਾਗ੍ਰਾਮ, YouTube, ਇਹ ਚਾਰ ਜਿਹੜੇ ਨੇ ਸੋਸ਼ਲ ਮੀਡੀਆ ਦੇ ਪਹਿਲੇ ਨੰਬਰ ਤੇ ਐਪਸ ਨੇ। ਇਹਨਾਂ ਦੇ ਵਿੱਚ ਜੇ ਗੱਲ ਕਰੀਏ ਤੇ ਅਕਸਰ ਹੀ ਦੇਖਿਆ ਜਾਂਦਾ ਹੈ ਹੁਣ ਇੱਕ ਤਰੀਕ ਤੋਂ ਯਾਨੀ ਕਿ ਮਾਰਚ ਦੀ ਸ਼ੁਰੂਆਤ ਦੇ ਵਿੱਚ ਇਹ ਲਾਗੂ ਕੀਤਾ ਜਾਵੇਗਾ ਕਿ ਅਕਸਰ ਇੱਥੇ ਕਈ ਸਾਰੀ ਫੇਕ ਖਬਰਾਂ ਚੱਲਦੀਆਂ ਰਹਿੰਦੀਆਂ ਨੇ, ਕਈ ਸਾਰੀ ਇਹੋ ਜਿਹੀ ਅਫਵਾਹਾਂ ਚੱਲਦੀਆਂ ਨੇ ਜਿਸ ਦਾ ਕਾਫੀ ਬੁਰਾ ਅਸਰ ਪੈਂਦਾ ਹੈ, ਜਿਸ ਨੂੰ ਲੈ ਕੇ ਸਰਕਾਰ ਹੁਣ ਕਾਫੀ ਸਖਤ ਹੁੰਦੀ ਦਿਖਾਈ ਦਿੱਤੀ ਹੈ। ਇਸੇ ਦੇ ਵਿਚਾਲੇ ਹੁਣ ਸੋਸ਼ਲ ਮੀਡੀਆ ਤੇ ਯਾਨੀ ਕਿ ਫੇਸਬੁੱਕ, ਇੰਸਟਾਗ੍ਰਾਮ, YouTube ਤੇ ਐਕਸ ਤੇ, ਯਾਨੀ ਕਿ ਟਵਿੱਟਰ ਤੇ ਜੇ ਕੋਈ ਫੇਕ ਨਿਊਜ਼ ਪਾਈ ਜਾਂਦੀ ਹੈ, ਬਿਨਾਂ ਕਿਸੇ ਸੂਤਰ ਤੋਂ ਪਾਈ ਜਾਂਦੀ ਹੈ, ਬਿਨਾਂ ਕਿਸੇ ਸੂਤਰਾਂ ਦੇ ਹਵਾਲਿਓਂ ਕੋਈ ਖਬਰ ਪਾਈ ਜਾਂਦੀ ਹੈ, ਤਾਂ ਉਹਨਾਂ ਤੇ ਸਖਤ ਐਕਸ਼ਨ ਲਿਆ ਜਾਵੇਗਾ। ਯਾਨੀ ਕਿ ਹੁਣ ਸੋਸ਼ਲ ਮੀਡੀਆ ਜਿਹੜਾ ਹੈ ਬਹੁਤ ਸਖਤ ਹੋਏਗਾ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਅਫਵਾਹ ਨਾ ਫੈਲਾਈ ਜਾ ਸਕੇ ਤੇ ਲੋਕਾਂ ਤੇ ਕੋਈ ਅਸਰ ਨਾ ਹੋਵੇ। ਚੌਥੇ ਨੰਬਰ ਤੇ ਅਸੀਂ ਗੱਲ ਕਰ ਲੈਂਦੇ ਹਾਂ ਬੈਂਕ ਨੂੰ ਲੈ ਕੇ। ਬੈਂਕ ਦੇ ਵਿੱਚ ਛੁੱਟੀਆਂ ਨੂੰ ਲੈ ਕੇ ਜੇ ਅਸੀਂ ਗੱਲ ਕਰਦੇ ਹਾਂ ਤੇ ਸ਼ੁਰੂਆਤ ਦੇ ਵਿੱਚ ਹੀ ਬੈਂਕ ਦੇ ਸ਼ੁਰੂਆਤ ਦੇ ਵਿੱਚ ਮਹੀਨੇ ਦੀਆਂ ਜੇ ਅਸੀਂ ਗੱਲ ਕਰੀਏ ਤਾਂ ਬਾਰਾਂ ਛੁੱਟੀਆਂ ਐਤਕੀ ਨੋਟ ਕੀਤੀਆਂ ਗਈਆਂ ਨੇ, ਯਾਨੀ ਕਿ ਅੱਧਾ ਮਹੀਨਾ ਹੀ ਹੈ। ਜੇ ਤੁਸੀਂ ਬੈਂਕ ਦੇ ਵਿੱਚ ਜਾਣਾ ਹੈ, ਕੰਮ ਕਰਾਉਣਾ ਹੈ, ਤਾਂ ਕੇਵਲ ਅੱਧਾ ਮਹੀਨਾ ਹੀ ਹੈ ਜੇ ਤੁਸੀਂ ਕੰਮ ਕਰਾ ਸਕਦੇ, ਕਿਉਂਕਿ ਬਾਰਾਂ ਛੁੱਟੀਆਂ ਨੋਟ ਕੀਤੀਆਂ ਗਈਆਂ ਨੇ ਆਰ ਬੀ ਆਈ ਦੇ ਵੱਲੋਂ। ਉਹਨਾਂ ਦਾ ਜੋ ਕੈਲੰਡਰ ਦਾ ਜਾਰੀ ਕੀਤਾ ਜਾਂਦਾ ਉਸ ਦੇ ਵਿੱਚ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ। ਤਾਂ ਆਰ ਬੀ ਆਈ ਦੇ ਵੱਲੋਂ ਵੀ, ਰਿਜ਼ਰਵ ਬੈਂਕ ਆਫ ਇੰਡੀਆ ਦੇ ਵੱਲੋਂ ਇਹ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ ਆਪਣੇ ਕੈਲੰਡਰ ਦੇ ਵਿੱਚ ਸਾਰੀਆਂ ਛੁੱਟੀਆਂ ਦਾ ਹਿਸਾਬ ਦੇ ਕੇ। ਤੇ ਪਿਛਲੀ ਵਾਰੀ ਦੱਸਿਆ ਜਾ ਰਿਹਾ ਕਰੀਬਨ ਚੌਦਾਂ ਤੋਂ ਛੁੱਟੀਆਂ ਦਿੱਤੀਆਂ ਗਈਆਂ ਸੀ, ਚੌਦਾਂ ਛੁੱਟੀਆਂ ਦਿੱਤੀ ਗਈ ਸੀ, ਐਤਕੀ ਬਾਰਾਂ ਛੁੱਟੀਆਂ ਜਿਹੜੀਆਂ ਬੈਂਕ ਦੀਆਂ ਦਿੱਤੀਆਂ ਗਈਆਂ। ਤਾਂ ਹੁਣ ਜੋ ਇਹ ਬਦਲ ਬਦਲਾਅ ਕੀਤੇ ਜਾ ਰਹੇ ਨੇ ਇਹ ਪਹਿਲੇ ਸ਼ੁਰੂਆਤ ਦੇ ਵਿੱਚ ਹੀ ਮਹੀਨੇ ਦੀ, ਤਾਂ ਇਸ ਦਾ ਆਮ ਆਦਮੀ ਦੀ ਜੇਬ ਤੇ ਸਿੱਧਾ ਸਿੱਧਾ ਅਸਰ ਪੈ ਸਕਦਾ ਹੈ।